ਵਾਹਿਗੁਰੂ ਜੀ ਕਾ ਖਾਲਸਾ। ਸ਼ਰਾਬ ਦੇ ਠੇਕੇ ਤੇ ਮੀਟ ਵਾਲੇ ਹਾਤੇ ਤੇ ਬੀੜੀ ਸਿਗਰਟ ਤਮਾਕੂ ਇਸ ਗੇਟ ਤੇ ਬੰਦ ਕਰੋ। ਬੰਦ ਕਰੋ, ਬੰਦ ਕਰੋ। ਸ਼ਰਾਬ ਦੇ ਠੇਕੇ, ਮੀਟ ਦੇ ਹਾਤੇ ਤੇ ਬੀੜੀ ਸਿਗਰਟ ਤਮਾਕੂ ਬੰਦ ਕਰੋ।
ਬਾਬਾ ਜੀ, ਅੱਜ ਜਿਹੜੀ ਸੰਗਤ ਇੰਨੀ ਇਕੱਠੀ ਹੋਈ, ਸਿੰਘ ਇਕੱਠੇ, ਕੀ ਕਾਰਨ ਕੀ ਅੱਜ ਜਿਹੜੇ ਤੁਸੀਂ ਗੁਰੂ ਅਰਜਨ ਦੇਵ ਮਾਰਗ ਤੇ ਖੜੇ ਜੋ?
ਇਹ ਅੱਜ ਅਸੀਂ ਇਸ ਭੂਲੇ ਮਾਰਗ, ਜਿਨੇ ਬਤਾਇਆ ਐਸਾ ਗੁਰ ਵਡਭਾਗੀ ਪਾਇਆ, ਇਹ ਜਿਹੜਾ ਰਸਤਾ ਹੈ, ਇਹ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਸਥਾਨ ਨੂੰ ਤਰਨਤਾਰਨ ਸਾਹਿਬ ਨੂੰ ਜਾਂਦਾ ਹੈ। ਇਸ ਗੇਟ ਦੇ ਦਾ ਉਦਘਾਟਨ ਈਟੀਓ ਜਿਹੜਾ ਇੱਥੋਂ ਦਾ ਮੰਤਰੀ ਹੈ ਜੰਡਿਆਲਾ ਗੁਰੂ ਦਾ, ਉਹਨਾਂ ਨੇ ਕੀਤਾ ਸੀ ਤੇ ਨਾਲ ਇਹ ਗੱਲ ਕਹੀ ਸੀ ਉਹਨਾਂ ਦੇ ਵਰਕਰਾਂ ਨੇ ਕਿ ਇੱਥੋਂ ਹਾਤੇ ਬੰਦ ਕਰ ਦਿੱਤੇ ਨੇ, ਸ਼ਰਾਬ ਦੇ ਠੇਕੇ ਬੰਦ ਕਰ ਦਿੱਤੇ ਨੇ। ਪਰ ਜਦੋਂ ਅਸੀਂ ਇਹਦੀ ਲੰਘੇ ਕੱਲ ਤੇ ਇੱਥੇ ਸ਼ਰੇਆਮ ਸ਼ਰਾਬ ਚੱਲ ਰਹੀ ਸੀ। ਇੱਕ ਆ ਲਾਗੇ ਬਚਿੱਤਰ ਸਿੰਘ ਦਾ ਵੈਸ਼ਨੋ ਢਾਬਾ ਹੈ, ਇੱਥੇ ਬੀੜੀ ਸਿਗਰਟ ਤਮਾਕੂ ਤੇ ਲੋਕੀ ਬਹਿ ਕੇ ਸ਼ਰਾਬ ਪੀਂਦੇ ਸਨ। ਨਾਲ ਹੀ ਇੱਕ ਹਾਤਾ ਹੈ ਗੇਟ ਦੇ ਦੀਵਾਰ ਦੇ ਨਾਲ ਬਿਲਕੁਲ, ਉੱਥੇ ਵੀ ਬੀੜੀ ਸਿਗਰਟ ਤਮਾਕੂ ਤੇ ਸ਼ਰਾਬ ਬਹਿ ਕੇ ਲੋਕ ਮੀਟ ਖਾ ਰਹੇ ਸਨ। ਤੇ ਅੱਗੇ ਠੇਕਾ ਰੋਡ ਦੇ ਤੇ ਸੀ, ਹਾਈਵੇ ਤੇ, ਉਹ ਸੜਕ ਦੇ ਸੜਕ ਦੇ ਵਿੱਚ ਆਉਂਦਾ ਹੋਵੇਗਾ, ਤਾਂ ਕਰਕੇ ਉਹਨੂੰ ਢਾਹ ਦਿੱਤਾ ਸੀ। ਪਰ ਹੁਣ ਇੱਥੋਂ ਦੇ ਜਿਹੜੇ ਕਰਿੰਦੇ ਠੇਕੇਦਾਰ ਨੇ, ਉਹਨਾਂ ਨੇ ਜੰਡਿਆਲਾ ਗੁਰੂ ਵੱਲ ਨੂੰ ਠੇਕਾ ਖੋਲ੍ਹਣ ਦੀ ਤਿਆਰੀ ਕੀਤੀ ਸੀ। ਰਾਤੀ ਬੋਰਡ ਲੱਗੇ ਹੋਏ ਸਨ ਜਿਹੜੇ ਹੁਣ ਉਹਨਾਂ ਨੇ ਲਾਹ ਦਿੱਤੇ ਨੇ ਤੇ ਨਾਲ ਹੀ ਉਹਦੇ ਹਾਤਾ ਹੈ। ਇਹ ਚੀਜ਼ਾਂ ਜਿਹੜੀਆਂ ਨੇ, ਅਸੀਂ ਇੱਥੋਂ ਪੁੱਛਣਾ ਚਾਹੁੰਦੇ ਹਾਂ ਕਿ ਮੰਤਰੀ ਸਾਹਿਬ, ਆ ਜਿਹੜੇ ਹੁਣ ਹਾਤੇ ਖੁੱਲ ਰਹੇ ਨੇ, ਠੇਕੇ ਖੁੱਲ ਰਹੇ ਨੇ, ਇਹਦੀਆਂ ਮਨਜ਼ੂਰੀਆਂ ਤੁਸੀਂ ਦੇ ਰਹੇ ਜੇ? ਕਿਉਂਕਿ ਜੇਕਰ ਤੁਸੀਂ ਮਨਜ਼ੂਰੀ ਨਹੀਂ ਦੇ ਰਹੇ ਤੇ ਖੁੱਲ ਕਿਉਂ ਰਿਹਾ? ਕਿਉਂਕਿ ਹਾਤਾ ਵੀ ਮਨਜ਼ੂਰ ਸ਼ੁਦਾ ਹੁੰਦਾ ਹੈ। ਪਰ ਇਹ ਗੁਰੂ ਘਰ ਦੇ ਜਿਹੜਾ ਗੇਟ ਬਣਾਇਆ, ਚੰਗੀ ਗੱਲ ਹੈ, ਬਹੁਤ ਵਧੀਆ ਗੱਲ ਹੈ। ਇਹ ਹੁਣ ਮਾਰਗ ਬਣ ਗਿਆ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਨਾਂ ਤੇ। ਪਹਿਲਾਂ ਨੀਂਹ ਰੱਖਣ ਤੋਂ ਪਹਿਲਾਂ ਤੁਹਾਨੂੰ ਸੋਚਣਾ ਚਾਹੀਦਾ ਕਿ ਇਹ ਚੀਜ਼ਾਂ ਅਸੀਂ ਬੰਦ ਕਰਵਾ ਸਕਦੇ ਹਾਂ। ਜੇ ਤੁਸੀਂ ਨਹੀਂ ਬੰਦ ਕਰਵਾ ਰਹੇ ਤੇ ਅਸੀਂ ਹੁਣ ਬੰਦ ਕਰਾਉਣ ਲੱਗੇ ਹਾਂ, ਕਿਉਂਕਿ ਠੇਕੇ ਦੇ ਵੀ ਬੋਰਡ ਲੱਥ ਗਏ ਨੇ ਸੰਗਤ ਜੀ, ਤੇ ਜਿਹੜੇ ਇੱਥੇ ਹਾਤੇ ਨੇ ਉਹ ਵੀ ਆਣ ਕੇ ਕਹਿੰਦੇ ਕਿ ਗਲਤੀ ਹੋ ਗਈ, ਅਸੀਂ ਇਸ ਤੋਂ ਬਾਅਦ ਇਹ ਕੰਮ ਨਹੀਂ ਕਰਾਂਗੇ। ਅਸੀਂ ਪ੍ਰਸ਼ਾਸਨ, ਐਸਐਚਓ ਜੰਡਿਆਲਾ ਗੁਰੂ ਪਹੁੰਚ ਗਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਨਾਲ ਉਹਨਾਂ ਨੂੰ ਇਹ ਗੱਲ ਕਹਿੰਦੇ ਆ ਕਿ ਜੇਕਰ ਇਹਨਾਂ ਨੇ ਠੇਕੇ ਖੋਲ੍ਹੇ ਅਸੀਂ ਅੱਜ ਪ੍ਰੇਮ ਪਿਆਰ ਦੇ ਨਾਲ ਤੁਹਾਡੇ ਨਾਲ ਵੀ ਗੱਲਬਾਤ ਕੀਤੀ ਹੈ ਤੇ ਇਹਨਾਂ ਨਾਲ ਪ੍ਰੇਮ ਪਿਆਰ ਨਾਲ ਅੱਗੇ ਗੱਲ ਨਹੀਂ ਕਰਾਂਗੇ। ਸਾਡੀ ਡਾਂਗ ਵੀ ਚੱਲਦੀ ਹੈ ਤੇ ਅਸੀਂ ਇਹ ਨਾ ਭਲਕੇ ਕੋਈ ਕਾਨੂੰਨ ਨੂੰ ਹੱਥ ਵਿੱਚ ਲਿਆ ਹੈ, ਛਿੱਤਰ ਵੀ ਫੇਰਾਂਗੇ ਤੇ ਠੇਕੇ ਵੀ ਬੰਦ ਕਰਾਵਾਂਗੇ ਤੇ ਹਾਤੇ ਵੀ ਤੇ ਬੀੜੀ ਸਿਗਰਟ ਤਮਾਕੂ ਵੀ ਬੰਦ ਕਰਾਵਾਂਗੇ।
ਬਾਬਾ ਜੀ, ਇੱਥੇ ਆਪਣਾ ਅਹਾਤੇ ਵਾਲਿਆਂ ਵੱਲੋਂ ਤੇ ਹੋਟਲ ਵਾਲਿਆਂ ਵੱਲੋਂ ਕਹਿੰਦੇ ਮਾਫੀ ਵੀ ਮੰਗੀ ਗਈ, ਪ੍ਰਸ਼ਾਸਨ ਨੇ ਵੀ ਸਮਾ- ਮਤਲਬ ਸਮਝਾਇਆ ਗਿਆ ਪ੍ਰਸ਼ਾਸਨ ਵੱਲੋਂ, ਤੇ ਉਹ ਕਹਿੰਦੇ ਜੀ ਅੱਗੇ ਕੋਈ ਗਲਤੀ ਹੋਈ ਤਾਂ ਸਾਨੂੰ ਬਾਬਾ ਜੀ ਜਿਹੜੀ ਮਰਜ਼ੀ ਸਜ਼ਾ ਦੇ ਦੇਣ, ਤੇ ਇਸ ਤੇ ਵੱਲ ਕੀ ਕਹਿਣਾ ਚਾਹੋਗੇ ਇਸ ਬਾਰੇ?
ਵੇਖੋ ਜੀ, ਇੱਕ ਤੇ ਮੌਕਾ ਦੇਣਾ ਚਾਹੀਦਾ ਸਾਨੂੰ, ਕਿਉਂਕਿ ਸਾਡੇ ਕੋਲ ਪਹਿਲੀ ਵਾਰ ਗੱਲ ਆਈ ਹੈ। ਅਗਲੀ ਵਾਰ ਅਸੀਂ ਕੋਈ ਮਾਫੀ ਨਹੀਂ ਦੇਵਾਂਗੇ, ਛਿੱਤਰ ਵੀ ਫੇਰਾਂਗੇ ਤੇ ਨਾਲੇ ਬਣਾ ਬਣਦੀ ਕਾਨੂੰਨੀ ਕਾਰਵਾਈ ਵੀ ਕਰਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ ਸਰ, ਅੱਜ ਸ੍ਰੀ ਗੁਰੂ ਅਰਜਨ ਦੇਵ ਮਾਰਗ ਤੇ ਅੱਜ ਸਿੰਘ ਇਕੱਠੇ ਹੋਏ ਆ ਤੇ ਇਹਨਾਂ ਨੇ ਅੱਜ ਠੇਕੇ ਬਾਰੇ ਗੱਲ ਕੀਤੀ, ਕੀ ਕਹਿਣਾ ਚਾਹੋਗੇ?
ਇਹ ਅ, ਬਾਬਾ ਬਲਬੀਰ ਸਿੰਘ ਅੱਗੇ ਵੀ ਅਸੀਂ ਬੜੇ ਕੰਮਾਂ ਦੇ ਵਿੱਚ ਜਿਹੜੇ ਇਹੋ ਜਿਹੇ ਅ, ਧਾਰਮਿਕ ਬੇਅਦਬੀਆਂ ਦੇ ਮਸਲੇ ਹੁੰਦੇ ਆ, ਜਿੱਥੇ ਕਿਤੇ ਇਹਨਾਂ ਦੇ ਧਿਆਨ ਚ ਆਉਂਦਾ ਵਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਆ ਜਾਂ ਕੋਈ ਉਹਨੂੰ ਸਾਂਭ ਸੰਭਾਲ ਦੇ ਵਿੱਚ ਤਰੁੱਟੀਆਂ ਨਜ਼ਰ ਆਉਂਦੀਆਂ ਵਾ, ਅਸੀਂ ਪਹਿਲਾਂ ਵੀ ਇਹਨਾਂ ਦੇ ਨਾਲ ਸਹਿਯੋਗ ਕਰਕੇ ਤੇ ਇਸ ਚੀਜ਼ ਨੂੰ ਪਹਿਲਾਂ ਹੀ ਕ੍ਰਾਈਮ ਹੋਣ ਤੋਂ ਪਹਿਲਾਂ ਹੀ ਅਸੀਂ ਰੋਕ ਲੈਂਦੇ ਹੁੰਦੇ ਆ। ਅੱਜ ਵੀ ਰਾਤੀ ਸਾਢੇ ਦਸ ਵਜੇ ਅ, ਸਰਦਾਰ ਬਲਬੀਰ ਸਿੰਘ ਉਹਨਾਂ ਨੇ ਮੇਰੇ ਨੌਲੇਜ ਦੇ ਵਿੱਚ ਲਿਆਂਦਾ ਸੀ। ਸਾਢੇ ਦਸ ਹੀ ਮੈਂ ਇੱਥੇ ਆ ਕੇ ਸਾਰੀਆਂ ਦੁਕਾਨਾਂ ਵਾਲਿਆਂ ਨਾਲ ਮੀਟਿੰਗ ਕਰਕੇ ਬੰਦ ਕਰਾਤੀਆਂ ਸੀਗੀਆਂ। ਹੁਣ ਅ, ਬਾਬਾ ਜੀ ਆਏ ਆ, ਇਹਨਾਂ ਨੇ ਆਪਣੀ ਤਸੱਲੀ ਕਰ ਲਈ ਆ ਤੇ ਇਹ ਦੁਕਾਨਾਂ ਜਿਹੜੀਆਂ ਇੱਥੋਂ ਅਸੀਂ ਰਿਮੂਵ ਕਰਾਤੀਆਂ ਵਾ। ਬਿਲਕੁਲ ਠੀਕ ਠਾਕ, ਕੋਈ ਗੱਲਬਾਤ ਨਹੀਂ, ਸ਼ਾਂਤੀ।